ਸੁਖਦੇਵ ਸਿੰਘ ਢੀਂਡਸਾ ਨੇ ਮਸਤੂਆਣਾ ਸਾਹਿਬ ਸੰਗਰੂਰ ਵਿਖੇ ਸੋਲਰ ਪਲਾਂਟ ਦਾ ਕੀਤਾ ਉਦਘਾਟਨ। ਹਰਬੰਸ ਸਿੰਘ ਜੰਡਾਲੀ ਨੇ ਕਿਹਾ ਕਿ ਅਸੀਂ ਕੈਨੇਡਾ ਵਿੱਚ ਰਹਿ ਰਹੇ ਹਾਂ, ਪਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਜੋ ਪ੍ਰੇਰਣਾ ਸਾਨੂੰ ਲੰਮੇ ਸਮੇਂ ਤੋਂ ਦਿੱਤੀ ਹੈ, ਉਸ ਸਦਕਾ ਹੀ ਅੱਜ ਅਸੀਂ ਇਹ ਕੰਮ ਕਰ ਸਕੇ ਹਾਂ, ਕਿਉਂਕਿ ਦੀਵਾਨ ਟੋਡਰਮੱਲ ਫਾਊਂਡੇਸ਼ਨ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹੈ। ਸਮੇਂ-ਸਮੇਂ ਸਿਰ ਢੀਂਡਸਾ ਸਾਹਿਬ ਸਾਡਾ ਭਲਾ ਕਰਦੇ ਰਹਿੰਦੇ ਹਨ ਅਤੇ ਇਹ ਇਹਨਾਂ ਦੀ ਬਦੌਲਤ ਹੀ ਹੈ ਕਿ ਅੱਜ ਸਾਡੇ ਕੋਲ ਇੰਨਾ ਵੱਡਾ ਪ੍ਰੋਜੈਕਟ ਹੈ, ਜਿਸ ਨੂੰ ਅਸੀਂ ਪ੍ਰਾਪਤ ਕਰਨ ਦੇ ਯੋਗ ਹੋਏ ਹਾਂ।
ਠੀਕ ਹੈ।
ਓਕੇ ਬਾਈ, ਇੱਕ ਇੱਕ ਮਿੰਟ, ਇੱਕ ਮਿੰਟ।
ਥੱਲੇ ਰੱਖੋ ਵੀ।
ਰੈਡੀ ਢੀਂਡਸਾ ਸਾਹਿਬ ਅੱਜ ਉਦਘਾਟਨ।
ਜੀ ਸਰ।
ਜੋ ਫਾਊਂਡੇਸ਼ਨ ਬਣੀ ਹੈ ਆਪਣੇ ਉਹਨਾਂ ਦੇ ਨਾਂ ਤੇ, ਦੀਵਾਨ ਟੋਡਰਮੱਲ ਜੀ ਤੇ, ਉਹਨਾਂ ਵੱਲੋਂ ਜੋ ਅੱਜ ਇਹ ਫੈਸਲਾ ਕੀਤਾ ਗਿਆ ਕਿ ਔਰ ਤੇ ਲਵਾ ਕੇ ਕਿੰਨੇ ਦਾ ਜੀ ਇਹ?
ਦੀਵਾਨ ਟੋਡਰਮੱਲ, ਇੱਕ ਸੌ ਸੱਠ ਕਿਲੋ ਵਾਟ।
ਇੱਕ ਸੌ ਸੱਠ ਕਿਲੋ ਵਾਟ ਦਾ ਦੋ ਲਵਾ ਕੇ,
ਦੋ ਨੇ, ਇੱਕ ਇਹ ਸੌ ਕਿਲੋ ਵਾਟ ਦਾ, ਇੱਕ ਸੱਠ ਕਿਲੋ ਵਾਟ।
ਇੱਕ ਸੌ ਕਿਲੋ ਵਾਟ ਦਾ, ਇੱਕ ਸੱਠ ਕਿਲੋ ਵਾਟ ਦਾ, ਇਹਨਾਂ ਲਵਾ ਕੇ ਤਾਂ ਕਿ ਸਾਰੇ ਗੁਰੂ ਸੰਤ ਅਤਰ ਸਿੰਘ ਜੀ ਮਹਾਰਾਜ ਦੇ ਜਗ੍ਹਾ 'ਤੇ ਇੱਕ ਐਸੀ ਜਗ੍ਹਾ ਬਣਾਈ ਜਾਵੇ। ਅਸੀਂ ਅਸੀਂ ਬਹੁਤ ਕੋਸ਼ਿਸ਼ ਕਰ ਰਹੇ ਹਾਂ ਕਿ ਸੰਗਤ ਨੂੰ ਨਾਲ ਲੈ ਕੇ, ਔਰ ਗੁਰੂ ਗੁਰੂ ਘਰ ਬਹੁਤ ਅੱਛਾ ਬਣਾਇਆ, ਹੋਰ ਵੀ ਜਿਹੜਾ ਚੱਲਦਾ ਨੌ ਨੌ ਦਸ ਇੰਸਟੀਟਿਊਸ਼ਨ ਚੱਲ ਰਹੇ ਨੇ, ਉਹਨਾਂ ਦੇ ਬਹੁਤ ਵੱਡੀ ਮਦਦ ਇਹਨਾਂ ਵੱਲੋਂ। ਮਾਸਟਰ ਆਪਣੇ ਸਰਪੰਚ ਸਾਹਿਬ ਆਏ ਨੇ, ਸਰਦਾਰ ਹਰਬੰਸ ਸਿੰਘ ਜੀ ਜੰਡਾਲੀ, ਔਰ ਇਹਨਾਂ ਨੂੰ ਧੰਨਵਾਦ ਕਰਦਾ। ਇਹਨਾਂ ਨੂੰ ਇਹ ਬੇਨਤੀ ਕਰਦਾ ਕਿ ਸਾਰਿਆਂ ਨੂੰ ਜੋ ਫਾਊਂਡੇਸ਼ਨ ਹੈ ਉਹਨਾਂ ਨੂੰ ਮੇਰੇ ਸਾਡੇ ਵੱਲੋਂ, ਸਾਡੀ ਕਮੇਟੀ ਵੱਲੋਂ ਸਾਰਿਆਂ ਨੂੰ ਧੰਨਵਾਦ ਕਰਿਓ, ਔਰ ਕਿ ਉਹਨਾਂ ਦਾ ਗੁਰੂ ਮਹਾਰਾਜ ਸਰਦਾਰ ਅਤਰ ਸਿੰਘ ਜੀ ਮਹਾਰਾਜ ਉਹਨਾਂ ਦੀ ਸਫਲ ਕਮਾਈ ਔਰ ਉਹ ਕਮਾਈ 'ਚ ਹੋਰ ਬਰਕਤਾਂ ਪਾਉਣ, ਤਾਂ ਕਿ ਉਹ ਹੋਰ ਦੁਨੀਆ ਦੀ, ਉਹਨਾਂ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਨੇ, ਹੋਰ ਵੀ ਕਰ ਸਕਣ। ਸਾਡੀ ਇਹੀ ਅਰਦਾਸ ਹੈ। ਔਰ ਅਸੀਂ ਧੰਨਵਾਦ ਕਰਦੇ ਹਾਂ ਜਿੱਥੇ ਸਰਪੰਚ ਸਾਹਿਬ ਦਾ ਕਰਦੇ ਹਾਂ, ਉੱਥੇ ਅਸੀਂ ਇਹ ਕਰਨੀਕੇ ਸਾਹਿਬ ਦਾ, ਉਹਨਾਂ ਨੇ ਬਹੁਤ ਬਹੁਤ ਪਿੱਛਾ ਕੀਤਾ ਔਰ ਲੱਗੇ ਰਹੇ ਤਾਂ ਕਿ ਇਸ ਇਸ ਸਿਰੇ ਚੜ੍ਹ ਸਕੇ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਿੰਘ ਤੇ ਨਿਰਮਲ ਸਿੰਘ
ਬਹਾਦਰ ਸਿੰਘ ਤੇ ਨਿਰਮਲ ਸਿੰਘ ਚੰਦੀ।
ਬਹਾਦਰ ਸਿੰਘ ਤੇ ਨਿਰਮਲ ਸਿੰਘ ਉਹਨਾਂ ਨੇ ਇਹਨਾਂ ਦੇ ਬਹੁਤ ਵੱਡੀ ਦੇਣ ਹੈ। ਇਹ ਇਕੱਲੇ ਮਸਤੂਆਣਾ ਸਾਹਿਬ ਹੀ ਨਹੀਂ, ਉਹਨਾਂ ਨੇ ਅਨੰਦਪੁਰ ਸਾਹਿਬ ਵੀ, ਫਤਿਹਗੜ੍ਹ ਸਾਹਿਬ ਵੀ, ਔਰ ਹਰ ਜਗ੍ਹਾ 'ਤੇ ਕੀਤਾ ਹੈ।
ਫਤਿਹਗੜ੍ਹ ਸਾਹਿਬ,
ਸੋ ਮੈਂ ਉਹਨਾਂ ਦਾ ਖਾਸ ਕਰਕੇ ਧੰਨਵਾਦ, ਮੈਂ ਸਰਪੰਚ ਸਾਹਿਬ ਨੂੰ ਕਹਾਂਗਾ ਕਿ ਉਹਨਾਂ ਨੂੰ ਜਾ ਕੇ ਸਾਡੇ ਵੱਲੋਂ ਧੰਨਵਾਦ ਜ਼ਰੂਰ ਕਰਨ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਮੈਡੀਕਲ ਕਾਲਜ ਦੇ ਮਸਲੇ
ਪਹਿਲਾਂ ਇੱਕ ਮਿੰਟ ਜੀ, ਇੱਕ ਮਿੰਟ ਜੀ, ਗੱਲ ਤਾਂ ਸੁਣ ਲਓ।
ਫਤਿਹ। ਨਹੀਂ, ਹੁਣ ਅਸੀਂ ਕੀ ਕਹਿ ਸਕਦੇ ਹਾਂ? ਅਸੀਂ ਇਹ ਕਹੀਏ ਤਾਂ ਪੋਲੀਟੀਕਲ ਇੱਥੇ ਗੱਲ ਆ ਜਾਂਦੀ ਹੈ। ਜੇ ਬਣਾਉਣੀ ਹੁੰਦੀ ਤਾਂ ਹੋਰ ਹੋਰ ਜਗ੍ਹਾ ਵੀ ਬਣਾ ਬਣ ਸਕਦੇ ਸੀ। ਹੁਣ ਕਹਿੰਦੇ ਸੀ ਸੰਗਰੂਰ ਬਣਾ ਰਿਹਾ, ਉੱਥੇ ਨਹੀਂ ਬਣਾਇਆ।
ਵਿਰੋਧ ਨੂੰ ਕਿਵੇਂ ਦੇਖਦੇ ਹੋ ਜਿਹੜਾ ਹੋ ਰਿਹਾ, ਕਿ ਮਤਲਬ ਕਿਸ ਤਰ੍ਹਾਂ ਤੋਂ ਜਿਹੜਾ ਵਿਰੋਧ ਹੋ ਰਿਹਾ?
ਮੈਂ ਸਮਝਦਾ ਕਿ ਬਿਨਾਂ ਮਤਲਬ ਆ ਉਹ ਇਹ ਟਾਲ ਮਟੋਲੀ ਸਰਕਾਰ ਕਰ ਰਹੀ ਹੈ, ਹੋਰ ਕੋਈ ਨਹੀਂ ਹੈ। ਹੁਣ ਕੋਈ ਕਾਲਜ ਦਾ ਅਜੇ ਤੱਕ ਸ਼ੁਰੂ ਨਹੀਂ ਕੀਤਾ, ਕੋਈ ਵੀ ਕਾਲਜ, ਕੋਈ ਸਕੂਲ ਨਹੀਂ ਲਿਆ। ਇਹ ਕਹਿੰਦੇ ਸੀ ਨਾ ਸਕੂਲ ਅਸੀਂ ਲੈ ਲਾਂਗੇ ਜਿੰਨੇ, ਅਸੀਂ ਇੱਕ ਇੱਕ ਹਲਕੇ 'ਚ ਇੱਕ ਇੱਕ ਸਕੂਲ ਲਵਾਂਗੇ। ਉਹਨਾਂ ਨੇ ਕੋਈ ਸਕੂਲ ਨਾ ਖੋਲ੍ਹਿਆ ਅਤੇ ਨਾ ਹੀ ਲਿਆ।
ਉਮੀਦਵਾਰ ਕਦੋਂ ਤੱਕ ਉਤਾਰਿਆ ਜਾਵੇਗਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੰਗਰੂਰ ਤੋਂ?
ਉਹ ਤਾਂ ਪਾਰਟੀ ਕਰੂ ਫੈਸਲਾ ਜੀ।
ਲੱਗਦਾ ਸਰ ਕਿ ਇਸ ਮੁੱਦੇ ਨੂੰ ਪਹਿਲਾਂ ਸੁਲਝਾ ਲਓਗੇ? ਨਹੀਂ, ਅਕਾਲੀ ਦਲ ਲਈ ਇਸ ਇਲਾਕੇ ਦੇ ਵਿੱਚ ਜਿਹੜਾ ਕਾਫੀ ਜਿਹੜਾ ਵਿਰੋਧ ਆ, ਤੁਸੀਂ ਅੱਜ ਗੱਲਬਾਤ ਵੀ ਕਰੀ ਆ, ਉਹ ਗਏ ਨੇ, ਉਹਨਾਂ ਨੇ ਕਿਹਾ ਕਿ ਸਾਨੂੰ ਭਰੋਸਾ ਮਿਲਿਆ ਹੈਗਾ ਢੀਂਡਸਾ ਸਾਹਿਬ ਤੋਂ।
ਨਹੀਂ, ਮੈਂ ਤਾਂ ਇਹ ਭਰੋਸਾ ਦਿੱਤਾ ਉਹਨਾਂ ਨੂੰ ਵੀ ਮੈਂ ਜ਼ਰੂਰ ਗੱਲ ਕਰੂੰਗਾ ਔਰ ਮੈਂ ਕੋਸ਼ਿਸ਼ ਵੀ ਕਰੂੰਗਾ ਵੀ ਕੋਈ ਮੰਨਣ ਇਹਨਾਂ ਦੀ ਗੱਲ। ਬਾਕੀ ਉਹਨਾਂ ਦੇ ਪਾਰਟੀ 'ਤੇ ਹੈ।
ਚਲੋ ਜੀ। ਸਾਡਾ ਤਕਰੀਬਨ ਤੀਹ ਹਜ਼ਾਰ ਯੂਨਿਟ ਹੈ ਜਿਹੜੀ ਲੰਗਰ ਦੀ, ਇਹ ਲ- ਲੰਗਰ ਵਾਸਤੇ ਲੱਗਿਆ ਸੌ ਕਿਲੋਵਾਟ ਦਾ ਜਿਹੜਾ ਸੋਲਰ ਸਿਸਟਮ ਹੈ। ਇੱਕ ਤੀਹ ਹਜ਼ਾਰ ਯੂਨਿਟ ਦਾ ਸਾਨੂੰ ਬਿੱਲ ਆਉਂਦਾ ਸੀ ਜੋ ਦੋ ਲੱਖ ਤੋਂ ਮਤਲਬ ਸਵਾ ਦੋ ਲੱਖ ਦੇ ਵਿ- ਵਿੱਚ ਵਿਚਕਾਰ ਸੀ। ਉਹ ਹੁਣ ਉਮੀਦ ਹੈ ਵੀ ਅ, ਸ਼ਾਇਦ ਘੱਟ ਕੇ ਸਾਡਾ ਉਹ ਪੰਜਾਹ ਕੁ ਹਜ਼ਾਰ ਤੱਕ ਰਹਿ ਜੇ, ਕਿਉਂਕਿ ਅਸੀਂ ਇਹਦੀਆਂ ਯੂਨਿਟਾਂ ਤਿੰਨ ਦਿਨ ਹੋ ਗਏ ਇਹਨਾਂ ਨੂੰ ਚਾਲੂ ਹੋਏ ਨੂੰ। ਇਹ ਸੱਤ ਸੌ ਯੂਨਿਟ ਜਿਹੜਾ ਰੋਜ਼ ਬਣਾ ਰਿਹਾ। ਪਹਿਲਾਂ ਸਾਨੂੰ ਹਜ਼ਾਰ ਯੂਨਿਟ ਦਾ ਮਤਲਬ ਕਿ ਡੇਲੀ ਦਾ ਮਤਲਬ ਕੰਜੰਪਸ਼ਨ ਸੀ ਅਤੇ ਹੁਣ ਉਹ ਘੱਟ ਕੇ ਸਾਡੀ ਤਿੰਨ ਸੌ ਯੂਨਿਟ ਰਹਿ ਜਾਣੀ ਹੈ। ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੀ ਜਿਹੜੀ ਕੰਜੰਪਸ਼ਨ ਸੀ ਉਹ ਪੰਜ ਸੌ ਯੂਨਿਟ ਦੀ ਡੇਲੀ ਸੀ, ਉਹ ਜਨਰੇਟ ਕਰ ਰਿਹਾ ਤਿੰਨ ਸੌ ਯੂਨਿਟ ਰੋਜ਼ਾਨਾ। ਦੋ ਸੌ ਯੂਨਿਟ ਦੀ, ਤਿੰਨ ਸੌ ਯੂਨਿਟ ਦੀ ਸਾਨੂੰ ਉੱਧਰੋਂ ਮਤਲਬ ਬਚਤ ਹੋ ਜਾਣੀ ਹੈ। ਇਸ ਲਈ ਸਾਨੂੰ ਲੱਗਦਾ ਹੈ ਕਿ ਸਾਨੂੰ ਦੋ ਲੱਖ ਰੁਪਈਆ ਪਰ ਮੰਥ ਇਹ ਦੋਨੋਂ ਸੋਲਰ ਸਿਸਟਮ ਦਾ ਜਿਹੜੀ ਇਹ ਬਚਤ ਹੋਊਗੀ, ਜਿਹੜੀ ਇਹ ਗੁਰੂ ਘਰ 'ਚ ਸੰਗਤਾਂ 'ਤੇ ਲੰਗਰ 'ਤੇ ਲਾਈ ਜਾਊਗੀ। ਇਹੀ ਬਚਤ ਜਿਹੜੀ ਅਸੀਂ ਬਿਜਲੀ ਬੋਰਡ ਨੂੰ ਭਰਨੀ ਪੈਂਦੀ ਸੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਂ ਜੀ ਹਰਬੰਸ ਸਿੰਘ ਜੰਡਾਲੀ। ਅਸੀਂ ਕੈਨੇਡਾ ਵਿੱਚ ਰਹਿ ਰਹੇ ਹਾਂ ਬਹੁਤ ਲੰਮੇ ਅਰਸੇ ਤੋਂ ਤੇ
ਇਹਨਾਂ ਇਹਨਾਂ ਦੀ ਬੇਟੀ ਵੀ ਤਿੰਨ ਤਿੰਨ ਵਾਰੀ ਐਮ ਪੀ ਬਣ ਗਈ।
ਉਹ ਤਿੰਨ ਵਾਰ ਦੇ ਐਮਪੀ ਨੇ, ਇਸ ਵਕਤ ਗੌਰਮੈਂਟ ਦੇ ਪਾਰਲੀਮੈਂਟ ਚੀਫ ਵਿਪ ਨੇ ਉੱਥੋਂ ਦੇ। ਤੇ ਮੈਂ ਉਸ ਗੱਲ ਨੂੰ ਨਾ ਲਿਜਾਂਦਾ ਹੋਇਆ, ਪਰ ਅਸੀਂ ਬਹੁਤ ਲੰਮੇ ਅਰਸੇ ਤੋਂ ਜੋ ਸਾਨੂੰ ਸਰਦਾਰ ਸੁਖਦੇਵ ਸਿੰਘ ਢੀਂਡਸਾ ਉਹਨਾਂ ਨੇ ਪ੍ਰੇਰਨਾ ਦਿੱਤੀ ਹੈ, ਉਸ ਪ੍ਰੇਰਨਾ ਦਾ ਸਦਕਾ ਹੀ ਅਸੀਂ ਅੱਜ ਸਰਦਾਰ ਕਾਹਨੇ ਕੇ ਦੀ ਅਗਵਾਈ ਦੇ ਵਿੱਚ ਜੋ ਇਹ ਅੱਜ ਦਾ ਕਾਰਜ ਕੀਤਾ ਹੈ ਫਾਊਂਡੇਸ਼ਨ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਸਮੇਂ-ਸਮੇਂ 'ਤੇ ਢੀਂਡਸਾ ਸਾਹਿਬ ਸਾਨੂੰ ਚੰਗੀ ਪ੍ਰੇਰਨਾ ਦਿੰਦੇ ਰਹਿੰਦੇ ਹਨ ਅਤੇ ਇਹਨਾਂ ਸਦਕਾ ਹੀ ਅੱਜ ਇਹ ਵੱਡਾ ਕਾਰਜ ਹੈ ਜਿਹੜਾ ਇਹ ਨੇਪਰੇ ਚੜ੍ਹ ਸਕਿਆ। ਇਸ ਦੇ ਨਾਲ ਨਾਲ ਜਿਹੜੀ ਦੀਵਾਨ ਟੋਡਰਮੱਲ ਫਾਊਂਡੇਸ਼ਨ ਕਾਰਪੋ ਕਾਰਪੋਰੇਸ਼ਨ ਬਣੀ ਹੈ, ਇਸ ਨੇ ਕਾਫੀ ਹੋਰ ਵੀ ਕੰਮ ਕੀਤੇ ਨੇ, ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਸੋਲਰ ਪਲਾਂਟ ਲਵਾਏ ਨੇ, ਤਰਨ ਤਾਰਨ ਦੇ ਵਿੱਚ ਲਵਾਏ ਨੇ। ਆਹ ਚੌਥਾ ਪਲਾਂਟ ਹੈ ਜਿਹੜਾ ਅੱਜ ਇੱਥੇ ਲਵਾਇਆ ਗਿਆ। ਇਹ
ਸਰ, ਇਹ ਕਿੱਡਾ ਕੁ ਪ੍ਰੋਜੈਕਟ ਹੈਗਾ ਤੇ ਕਿੰਨਾ ਕੁ ਇਹਦੇ ਵਿੱਚ ਜਿਹੜੀ ਅ, ਖਰਚਾ ਹੋਇਆ ਜਾਂ ਕਿੰਨਾ ਫਾਇਦਾ ਜਿਹੜਾ ਇਹਦੇ ਨਾਲ ਹੋਏਗਾ?
ਖਰਚਾ ਜੀ ਅਸੀਂ ਕੁਛ ਅਨੁਮਾਨ ਹੀ ਹੈ, ਅਸੀਂ ਦੱਸ ਨਹੀਂ ਸਕਦੇ ਅਸੀਂ ਵੀ ਕਿੰਨਾ ਖਰਚਾ ਹੋਇਆ, ਕਿਉਂਕਿ ਸਾਨੂੰ ਸੰਸਥਾ ਵੱਲੋਂ ਵੀ ਹੈਗਾ ਵੀ ਅਸੀਂ ਕਿਸੇ ਤੋਂ ਪੈਸਾ ਨਹੀਂ ਕੋਈ ਉਗਰਾਇਆ। ਅਸੀਂ ਆਪਣੀਆਂ ਅ, ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਇਹ ਸਾਰਾ ਖਰਚਾ ਕਰਨਾ। ਜਿੰਨਾ ਵੀ ਖਰਚਾ ਕੀਤਾ ਅਸੀਂ ਆਪਦੀ ਫਾਊਂਡੇਸ਼ਨ ਵੱਲੋਂ ਕੀਤਾ ਤੇ ਨਾ ਵੀ ਅਸੀਂ ਕਿਸੇ ਤੋਂ ਹੋਰ ਲਿਆ।
ਕਿੰਨੇ ਮੈਗਾਵਾਟ ਬਿਜਲੀ ਹੈ ਜਿਹੜੀ ਇਹ ਪੈਦਾ ਕਰੇਗੀ?
ਇੱਕ ਸੌ ਇੱਕ ਸੌ ਸੱਠ ਕਿਲੋਵਾਟ ਹੈ ਜੀ। ਹਾਂਜੀ, ਤੇ ਇਹਦੇ ਨਾਲ ਅਸੀਂ ਅ, ਜੋ ਦੀਵਾਨ ਟੋਡਰਮਲ ਵਿਰਾਸਤੀ ਫ- ਅ, ਆਪਣੀ ਹਵੇਲੀ ਹੈ, ਉਸ ਦਾ ਵੀ ਮੇਰਾ ਖਿਆਲ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਛੇਤੀ ਕਿਸੇ ਕੰਪਨੀ ਨੂੰ ਉਹਦਾ ਠੇਕਾ ਦੇ ਕੇ, ਮੇਰਾ ਖਿਆਲ ਹੈ ਵੀ ਜਲਦੀ ਤੋਂ ਜਲਦੀ ਸ਼ਾਇਦ ਸੋਮਵਾਰ ਤੱਕ ਅਸੀਂ ਉਹਦਾ ਵੀ ਉਦਘਾਟਨ ਜ਼ਰੂਰ ਕਰ ਦੇਵਾਂਗੇ ਉੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ। ਜੋ ਉਹਨਾਂ ਦੀ ਵਿਰਾਸਤ ਹੈ ਨਾ ਦੀਵਾਨ ਟੋਡਰਮਲ ਦੀ ਹਵੇਲੀ ਦੀ, ਉਹ ਬਹੁਤ ਸੰਭਾਲਣ ਵਾਲੀ ਉਹਨੂੰ ਲੋੜ ਸੀ।
ਤੁਹਾਨੂੰ ਲੱਗਦਾ ਕਿ ਜਿਵੇਂ ਤੁਸੀਂ ਦੀਵਾਨ ਟੋਡਰਮਲ ਦੀ ਹਵੇਲੀ ਦੀ ਜ਼ਿਕਰ ਕਰ ਰਹੇ ਹੋ ਕਿ ਬਹੁਤ ਲੰਮੇ ਸਮੇਂ ਅ, ਪਹਿਲਾਂ ਇਹ ਚੀਜ਼ਾਂ ਹੋ ਜਾਣੀਆਂ ਚਾਹੀਦੀਆਂ ਸੀ?
ਹਾਂਜੀ, ਪਹਿਲਾਂ ਹੋ ਜਾਣੀ ਚਾਹੀਦੀ ਸੀ ਜ਼ਰੂਰ, ਹਾਂ। ਇਹ ਤਾਂ
ਕਿਸ ਤਰ੍ਹਾਂ ਤੁਸੀਂ ਉਹ ਅ, ਸੋਚਿਆ ਹੈਗਾ ਵੀ ਕੀ ਉਸ ਨੂੰ ਦਿੱਖ ਦਿੱਤੀ ਜਾਵੇ, ਕਿਉਂਕਿ ਜਦੋਂ ਸੰਗਤ ਜਾਂਦੀ ਆ ਤਾਂ ਸ਼ਾਇਦ ਉਹਦੇ ਵਿੱਚ ਢਹਿ ਢੇਰੀ ਹੋਣ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ, ਨਾ ਪਤਾ ਨਹੀਂ ਲੱਗ ਰਿਹਾ ਕਿੱਥੇ ਕੋਈ ਕਮਰਾ ਸੀ ਜਾਂ ਕੀ ਤੁਹਾਡੀ।
ਨਹੀਂ, ਜੋ ਅ, ਤੁਸੀਂ ਜਦ ਹੁਣ ਜਾ ਕੇ ਦੇਖਿਆ ਨਹੀਂ ਹੋਣਾ, ਅਸੀਂ ਬਹੁਤ ਕੁਝ ਫਾਈਂਡ ਆਊਟ ਕਰ ਲਿਆ ਉੱਥੋਂ। ਉਹ ਤਕਰੀਬਨ ਅੱਧੀ ਹਵੇਲੀ ਖੜ੍ਹੀ ਹੈ। ਅਸੀਂ ਉਸ ਹਵੇਲੀ ਨੂੰ ਐਜ it is ਉਸੇ ਤਰ੍ਹਾਂ ਰੱਖਾਂਗੇ, ਭਾਵੇਂ ਉਹਦੇ ਵਾਲੇ ਸਟੀਲ ਦੇ ਅ, ਸਾਨੂੰ ਨਾਲ ਕੰਧਾਂ ਲਾਉਣੀਆਂ ਪੈਣ, ਜਿਸ ਤਰ੍ਹਾਂ ਹੁਣ ਖੜ੍ਹੀ ਹੈ ਉਸੇ ਤਰ੍ਹਾਂ ਰੱਖਾਂਗੇ ਉਸ ਨੂੰ। ਜੋ ਢਹਿ ਗਈ ਹੈ ਉਹਨੂੰ ਅਸੀਂ ਉਸ ਦਿੱਖ ਨੂੰ ਦੇਖ ਕੇ ਅ, ਨਾਨਕਸ਼ਾਹੀ ਇੱਟਾਂ ਦੇ ਨਾਲ ਉਸੇ ਦਿੱਖ ਦੇ ਉੱਤੇ ਅਸੀਂ ਉਹਨੂੰ ਬਣਾਉਣ ਦੀ ਕੋਸ਼ਿਸ਼ ਕਰਾਂਗੇ।
ਖੜਨ ਦੇ ਕਾਰਨ ਇਹ।